ਕਾਨਗੋ ਐਸੋਸੀਏਸ਼ਨ ਜਿੰਦਾਬਾਦ! ਜਿੰਦਾਬਾਦ! ਡੀਡਬਲਯੂ ਕਾਨਗੋ ਐਸੋਸੀਏਸ਼ਨ ਜਿੰਦਾਬਾਦ! ਪਟਵਾਰ ਯੂਨੀਅਨ ਜਿੰਦਾਬਾਦ! ਪਟਵਾਰ ਯੂਨੀਅਨ ਜਿੰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹੱਕਾਂ ਲਈ ਜੋ ਲੜਦੇ ਲੋਕ, ਹੱਕਾਂ ਲਈ ਜੋ ਲੜਦੇ ਲੋਕ, ਹੱਕ ਜਿਹਨਾਂ ਦੇ ਆਪਣੇ, ਹੱਕ ਜਿਹਨਾਂ ਦੇ ਆਪਣੇ। ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਉੱਚੀ ਉੱਚੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਹਾਏ ਹਾਏ! ਹਾਏ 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 ਹਾਏ! ਪੁਲਿਸ ਪ੍ਰਸ਼ਾਸਨ ਹਾਏ ਹਾਏ! ਹਾਏ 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 ਹਾਏ! ਐਸਐਚਓ ਮੋਇਆ ਹਾਏ ਹਾਏ! ਹਾਏ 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 ਹਾਏ! ਐਸਐਚਓ ਮੋਇਆ ਹਾਏ ਹਾਏ! ਹਾਏ ਹਾਏ ਹਾਏ! ਐਸਐਚਓ ਮਰ ਕੇ ਜਾਣਗੇ, ਐਸਐਚਓ ਮਰ ਕੇ ਜਾਣਗੇ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹੱਕਾਂ ਲਈ ਲੜਦੇ ਲੋਕ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਜਾਗ ਕੇ ਜ਼ਮੀਰਾਂ ਵਾਲੇ।
ਅੱਜ ਦਾ ਜਿਹੜਾ ਰੋਸ ਧਰਨਾ ਹੈ, ਇਹ ਸਾਂਝਾ ਰੋਸ ਧਰਨਾ ਹੈ ਦੀ ਰੈਵਨਿਊ ਪਟਵਾਰ ਯੂਨੀਅਨ ਅਤੇ ਕਾਨੂੰਗੋ ਐਸੋਸੀਏਸ਼ਨ ਵੱਲੋਂ। ਬੇਸਿਕਲੀ ਬਹੁਤ ਹੀ ਸਾਡੇ ਲਈ ਵੀ ਸ਼ਰਮ ਦੀ ਗੱਲ ਹੈ ਕਿ ਜਿਹੜਾ ਸਾਨੂੰ ਧਰਨੇ ਤੱਕ ਪਹੁੰਚਣਾ ਪਿਆ। ਸਭ ਤੋਂ ਜੁਡੀਸ਼ਰੀ ਪਾਵਰ ਜਿਹੜੀ ਹੈ ਉੱਪਰ ਮੰਨੀ ਜਾਂਦੀ ਹੈ ਪੂਰੇ ਸਾਡੇ ਮੁਲਕ ਦੇ ਵਿੱਚ। ਜੁਡੀਸ਼ਰੀ ਪਾਵਰ ਦੇ ਹੁਕਮਾਂ ਦੇ ਮੁਤਾਬਕ ਮਾਨਯੋਗ ਸੈਸ਼ਨ ਜੱਜ ਗੁਰਦਾਸਪੁਰ ਜੀ ਵੱਲੋਂ ਆਰਡਰ ਦਿੱਤੇ ਗਏ, ਇੱਕ ਡਿਗਰੀ ਕੀਤੀ ਗਈ ਕੋਰਟ ਦੀ, ਜਿਸ ਮੁਤਾਬਕ ਸਾਡੇ ਡਿਊਟੀ ਮੈਜਿਸਟ੍ਰੇਟ ਨਾਇਬ ਤਹਿਸੀਲਦਾਰ ਸਾਹਿਬ ਲਖਵਿੰਦਰ ਸਿੰਘ ਕਾਨੂੰਗੋ ਜੀ ਤੇ ਸਤਬੀਰ ਸਿੰਘ ਪਟਵਾਰੀ ਜੀ, ਉਹਨਾਂ ਦੇ ਹੁਕਮਾਂ ਮੁਤਾਬਕ ਦਖਲ ਲਈ ਪਹਿਲਾਂ ਪਾਰਟੀਆਂ ਨੂੰ ਟਾਈਮ ਦਿੱਤਾ, ਫਿਰ ਦਖਲ ਤੇ ਉੱਥੇ ਪਹਿਲਾਂ ਹੀ ਇਸ ਗੱਲ ਦਾ ਰੌਲਾ ਹੈਗਾ ਸੀ ਤੇ ਪੁਲਿਸ ਪਾਰਟੀ ਨੂੰ ਨਾਲ ਖੜਿਆ ਗਿਆ, ਨਾਲ ਜਾ ਕੇ ਤੇ ਦਖਲ ਦੇਣ ਗਏ। ਜਦੋਂ ਪਹੁੰਚੇ ਨੇ, ਨਾਇਬ ਤਹਿਸੀਲਦਾਰ ਸਾਹਿਬ ਨੇ ਪਟਵਾਰੀ ਗਰਦੌਰ ਨੂੰ ਆਖਿਆ ਕਿ ਪੁੱਛ ਲਓ ਕਿ ਇਹਨਾਂ ਕੋਲ ਵੀ ਕੋਈ ਡਾਕੂਮੈਂਟ, ਕੋਈ ਅਦਾਲਤ ਦਾ ਸਟੇ ਵਗੈਰਾ ਕੁਝ ਹੈਗਾ ਕਿ ਨਹੀਂ ਹੈਗਾ। ਇਹ ਜਦੋਂ ਪਟਵਾਰੀ ਗਰਦੌਰ ਗਾਂਹ ਹੋਏ ਨੇ, ਉਹਨਾਂ ਨੇ ਕੋਈ ਗੱਲ ਕਰਨ ਦੀ ਬਜਾਏ ਅੱਗੋਂ ਫਾਇਰ ਕੱਢਤਾ, ਜਿੱਥੋਂ ਭੱਜ ਕੇ ਸਾਰੇ ਪਰਾਂ ਹੋਏ। ਉਸ ਮੌਕੇ ਵੀ ਕੁਝ ਪ੍ਰੈਸ ਵਾਲੇ ਵੀਰ ਹੈਗੇ ਸੀ ਜਾਂ ਕਿਸੇ ਨੇ ਮੋਬਾਈਲਾਂ ਤੋਂ ਬਣਾ ਲਈ, ਉਹਦੇ ਵਿੱਚ ਆਵਾਜ਼ ਵੀ ਰਿਕਾਰਡ ਹੈ, ਆਵਾਜ਼ ਆਉਂਦੀ ਫਾਇਰ ਦੀ ਤੇ ਸਾਰੇ ਉਰਾਂ ਉਰਾਂ ਹੁੰਦੇ ਭੱਜਦੇ ਵੀ ਦਿਖਦੇ ਆ। ਇਸ ਗੱਲ ਦੀ ਬਹੁਤ ਸਹੀ ਸਾਰਾ ਸਾਡਾ ਪਰਿਵਾ- ਪਟਵਾਰ ਜਗਤ, ਕਾਨੂੰਗੋ ਐਸੋਸੀਏਸ਼ਨ ਨਿੰਦਾ ਕਰਦਾ ਆ।
ਕਿ ਆਪਾਂ ਜਿਹੜਾ ਕੰਮ ਕਰਨ ਗਏ ਸੀ, ਅਸੀਂ ਆਪਣੇ ਕੋਈ ਪਰਸਨਲ ਕੰਮ ਨਹੀਂ ਗਏ। ਸਰਕਾਰ ਮਾਨਯੋਗ ਜੱਜ ਸਾਹਿਬ ਦੇ ਹੁਕਮਾਂ ਮੁਤਾਬਕ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਨਾ ਸਾਡਾ ਸਭ ਤੋਂ ਪਹਿਲਾ ਫਰਜ਼ ਹੈ। ਉਸ ਫਰਜ਼ ਨੂੰ ਨਿਭਾਉਂਦੇ ਹੋਏ ਸਾਡੇ ਪਟਵਾਰੀ ਗਰਦੌਰ ਨਾਇਬ ਤਹਿਸੀਲਦਾਰ ਜੀ ਉਸ ਮੌਕੇ ਤੇ ਪਹੁੰਚੇ ਨੇ। ਪਹੁੰਚਦਿਆਂ ਸਾਰ ਹੀ ਜਦੋਂ ਅਗਲੀ ਪਾਰਟੀ ਨੇ ਇਦਾਂ ਦਾ ਕੰਮ ਕੀਤਾ ਤੇ ਸਾਰੇ ਹੀ ਪਟਵਾਰ ਜਗਤ ਦੇ ਵਿੱਚ ਬਹੁਤ ਜ਼ਿਆਦਾ ਨਮੋਸ਼ੀ ਛਾ ਗਈ ਕਿ ਆਪਾਂ ਸਰਕਾਰੀ ਕੰਮ ਦੇ ਵਿੱਚ ਕਿਸੇ ਨੂੰ ਕੋਈ ਪ੍ਰੋਬਲਮ ਹੈ ਤੇ ਆਪਣੀ ਪ੍ਰੋਬਲਮ ਮਾਨਯੋਗ ਕੋਰਟ ਦੇ ਹੁਕਮਾਂ ਮੁਤਾਬਕ ਗਏ ਆ, ਪ੍ਰੋਬਲਮ ਹੈ ਕੋਰਟ ਨੂੰ ਜਾ ਕੇ ਦੱਸੇ। ਅਸੀਂ ਤੇ ਉਹਨਾਂ ਦੇ ਆਖੇ ਹੁਕਮ ਨਿਭਾਉਂਦੇ, ਜੇ ਅੱਗੋਂ ਇਦਾਂ ਲੋਕ ਫਾਇਰ ਕੱਢਣ ਲੱਗ ਪੈਣਗੇ ਤੇ ਗਾਂਹ ਕੋਈ ਵੀ ਪਟਵਾਰੀ ਕਾਨੂੰਗੋ ਸਾਥੀ ਜਿਹੜਾ ਆ ਅਦਾਲਤ ਦੇ ਹੁਕਮਾਂ ਤੇ ਵੀ ਫਿਰ ਨਾ ਜਾਇਆ ਕਰੇਗਾ। ਇਹ ਤੇ ਅਦਾਲਤ ਦੀ ਤੋਹੀਨ ਆ। ਉਸੇ ਚੀਜ਼ ਦੀ ਰਿਪੋਰਟ ਅਦਾਲਤ ਨੂੰ ਭੇਜੀ ਗਈ। ਅਦਾਲਤ ਨੇ ਵੀ ਉਸੇ ਵੇਲੇ ਜੱਜ ਸਾਹਿਬ ਨੇ ਉਹਨਾਂ ਦੇ ਉੱਤੇ ਕਾਰਵਾਈ ਦਾ ਹੁਕਮ ਦਿੱਤਾ। ਤੇ ਬੜੀ ਸ਼ਰਮ ਦੀ ਗੱਲ ਹੈ ਕਿ ਜਦੋਂ ਕਾਰਵਾਈ ਦੀ ਗੱਲ ਸ਼ੁਰੂ ਹੋਈ ਹੈ ਤੇ ਪਹਿਲਾਂ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਇਹ ਗੱਲ ਆਖੀ ਗਈ ਕਿ ਉੱਥੇ ਉਹ ਏਅਰ ਗਨ ਸੀ ਜੀ, ਉਹ ਬੰਦੇ ਏਅਰ ਗਨ ਲੈ ਕੇ ਖਲੋਤੇ ਸੀ। ਸਾਨੂੰ ਨਹੀਂ ਪਤਾ ਉਹ ਏਅਰ ਗਨ ਸੀ ਕਿ ਕਿਹੜੀ ਗਨ ਸੀ। ਵੇਖੋ, ਜਿਹੜੀ ਸਭ ਤੋਂ ਵੱਡੀ ਗੱਲ ਹੈ ਮਾੜੀ ਦਿਲਵਦੀ ਦੀ, ਜਿਹੜੀ ਉਹਨਾਂ ਨੇ ਦਿਲਵਦੀ ਕੀਤੀ ਹੈ, ਬਜਾਏ ਕਿ ਕੋਈ ਪ੍ਰਸ਼ਾਸਨ ਗਿਆ ਆਪਾਂ ਉਹਨਾਂ ਦੀ ਪਿਆਰ ਸਤਿਕਾਰ ਨਾਲ ਕੋਈ ਗੱਲ ਕਰੀਏ ਜਾਂ ਸੁਣੀਏ, ਅੱਗੋਂ ਅਸੀਂ ਭਾਵੇਂ ਏਅਰ ਗਨ ਨੇ ਤੇ ਭਾਵੇਂ ਕੋਈ ਗਨ ਨੇ, ਜਦੋਂ ਕੱਢ ਕੇ ਖਲੋ ਗਏ ਆ, ਜਦੋਂ ਮੰਨ ਲਓ ਕਹਿੰਦੇ ਕਿਸੇ ਨੇ ਚਪੇੜ ਵੱਟ ਲਈ ਤੇ ਮਾਰ ਲਈ 'ਚ ਫਰਕ ਨਹੀਂ ਹੁੰਦਾ, ਪਰਮਾਤਮਾ ਨਾ ਕਰੇ ਕੋਈ ਅਬੀ ਨਬੀ ਹੋ ਜੇ, ਉਸ ਤੋਂ ਬਾਅਦ ਕੌਣ ਜ਼ਿੰਮੇਵਾਰ ਹੈ? ਪੰਜਾਬ ਦੇ ਹਾਲਾਤ ਅੱਗੇ ਰੋਜ਼ ਇਹੋ ਜਿਹੇ ਨੇ ਕਿ ਹਰ ਰੋਜ਼ ਕਿਤੇ ਨਾ ਕਿਤੇ ਗੋਲੀ ਚੱਲਣ ਦੀ ਆ ਜਾਂ ਕੋਈ ਨਾ ਕੋਈ ਹੋਰ ਘਟਨਾਵਾਂ ਦੀ ਖਬਰ ਆਉਂਦੀ ਰਹੀ ਹੈ। ਹਰ ਬੰਦਾ ਆਪਣੇ ਘਰੋਂ ਸਹਿਮ ਦੇ ਮਾਹੌਲ 'ਚ ਨਿਕਲਦਾ ਕੰਮ ਕਰਨ ਤੇ ਸ਼ਾਮ ਨੂੰ ਜਲਦੀ ਜਲਦੀ ਡਰਦਾ ਵੜਦਾ। ਆਪਾਂ ਇੱਕੋ ਹੀ ਮੰਗ ਰੱਖੀ ਹੈ ਕਿ ਇਸ ਪਰਚਾ ਜਿਹੜਾ ਪਹਿਲਾਂ ਕੀਤਾ, ਉਸ ਤੋਂ ਬਾਅਦ ਫੇਰ ਆਪਾਂ ਡੀਸੀ ਸਾਹਿਬ ਕੋਲ ਜਾ ਕੇ ਸਾਰਿਆਂ ਨੇ ਬੇਨਤੀ ਕੀਤੀ ਕਿ ਇਹਨਾਂ ਇੱਕ ਬੰਦੇ ਦਾ ਨਾਂ ਪਾ ਕੇ ਏਅਰ ਗਨ ਲਿਖਤੀ ਹੈ। ਉਹਨਾਂ ਨੇ ਬੇਨਤੀ ਕੀਤੀ ਤੇ ਉਹਨਾਂ ਨੇ ਐਸਐਸਪੀ ਸਾਹਿਬ ਨੂੰ ਹੁਕਮ ਕੀਤਾ ਤੇ ਉਹਨਾਂ ਨੇ ਬਾਅਦ ਚ ਉਹਨਾਂ ਦਾ ਵਿੱਚ ਦੱਸਣ ਮੁਤਾਬਕ ਹੈ ਕਿ ਉਹਨਾਂ ਤੇ ਧਾਰਾ ਵੱਡੀ ਲਾਈ ਹੈ ਤੇ ਦੂਜੇ ਬੰਦਿਆਂ ਦੇ ਨਾਂ ਐਡ ਕੀਤੇ ਆ, ਪਰ ਹਜੇ ਤੱਕ ਸਾਨੂੰ ਥਾਣੇ ਵੱਲੋਂ ਉਹਦੀ ਕਾਪੀ ਮੁਹੱਈਆ ਨਹੀਂ ਕਰਾਈ ਗਈ। ਸਾਡੇ ਕੋਲ ਸਿਰਫ ਪਹਿਲੀ ਐਫ ਆਈ ਆਰ the copy ਹੈ ਜਿਹਦੇ ਵਿੱਚ ਸਿਰਫ ਇੱਕ ਬੰਦੇ ਦਾ ਨਾਂ ਹੈ। ਤੇ ਸਾਡੀ ਮੰਗ ਇਹੀ ਹੈ ਕਿ ਜਿਹੜੇ ਦੋਸ਼ੀਆਂ ਨੇ, ਵੇਖੋ ਗੱਲ ਸਹੇ ਦੀ ਨਹੀਂ ਪਏ ਦੀ ਹੈ, ਜੇ ਇਹਨਾਂ ਬੰਦਿਆਂ ਨੂੰ ਮਤਲਬ ਅੱਜ ਕੋਈ ਨਹੀਂ ਨੱਥ ਪੈਂਦੀ, ਕੱਲ੍ਹ ਨੂੰ ਹਰ ਬੰਦਾ ਇਹੀ ਕੰਮ ਕਰੇਗਾ ਤੇ ਅਸੀਂ ਨਹੀਂ ਜੇ ਫਿਰ ਜਾਣਾ। ਇਹ ਸਾਡੀ ਬਿਲਕੁਲ ਆਪਣੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਆਪਾਂ ਨਹੀਂ ਜੇ ਫਿਰ ਜਾਣਾ। ਅਦਾਲਤਾਂ ਦੇ ਵਿੱਚ ਕੀ ਲਿਖ ਕੇ ਦੇਵਾਂਗੇ ਕਿ ਸਿਕਿਉਰਟੀਆਂ ਪ੍ਰਾਈਵੇਟ ਦੇ ਦਿਓ, ਪੁਲਿਸ ਨੇ ਤੇ ਕੋਈ ਨਹੀਂ ਜੇ ਕਰਨਾ। ਜੇ ਉਹਨਾਂ ਬੰਦਿਆਂ ਤੇ ਕਾਰਵਾਈ ਨਹੀਂ ਕਰਨੀ ਤੇ ਫਿਰ ਸਾਡੇ ਜਾਣ ਦਾ ਕੀ ਮੁੱਲ ਹੈ? ਅਸੀਂ ਕਿਹੜੇ ਆਪਣੇ ਪਰਸਨਲ ਕੰਮ ਗਏ ਹਾਂ? ਤੇ ਮੰਗ ਵੀ ਇਹੀ ਹੈ, ਜਿੰਨਾ ਚਿਰ ਉਹ ਬੰਦੇ ਅਰੈਸਟ ਨਹੀਂ ਹੁੰਦੇ, ਸਾਨੂੰ ਐਫ ਆਈ ਆਰ the copy ਨਹੀਂ ਮਿਲਦੀ, ਆਪਾਂ ਇਹ ਧਰਨੇ ਨੂੰ ਜਾਰੀ ਰੱਖਾਂਗੇ।
ਅੱਜ ਦਾ ਧਰਨਾ ਜਿਹੜਾ ਦੀ ਰੈਵਨਿਊ ਕਾਨੂੰਗੋ ਐਸੋਸੀਏਸ਼ਨ ਜ਼ਿਲ੍ਹਾ ਗੁਰਦਾਸਪੁਰ ਤੇ ਪਟਵਾਰ ਯੂਨੀਅਨ ਜ਼ਿਲ੍ਹਾ ਗੁਰਦਾਸਪੁਰ ਵੱਲੋਂ ਸਬ ਤਹਿਸੀਲ ਵਿੱਚ ਧਰਨਾ ਦਿੱਤਾ ਗਿਆ ਵਾ। ਇਹਦੇ ਵਿੱਚ ਜਿਹੜਾ ਹੈਗਾ ਮਾਨਯੋਗ ਅਦਾਲਤ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਜਿਹੜਾ ਦਖਲ ਦੇ ਉੱਤੇ ਪੁਲਿਸ ਪ੍ਰਸ਼ਾਸਨ ਸਾਨੂੰ ਮਿਲੀ, ਪੁਲਿਸ ਮਿਲੀ, ਪੁਲਿਸ ਦੀ ਹਾਜ਼ਰੀ ਵਿੱਚ ਜਦੋਂ ਦਖਲ ਕਰਦੇ, ਪੁਲਿਸ ਦੀ ਹਾਜ਼ਰੀ ਵਿੱਚ ਇਹਨਾਂ ਜਿਹੜਾ ਜਿਹਨਾਂ ਤੋਂ ਦਖਲ ਜਿਹਨਾਂ ਦੇ ਖਿਲਾਫ ਸੀਗਾ, ਉਹਨਾਂ ਨੂੰ ਗੋਲੀ ਚਲਾਈ ਗਈ। ਉਹ ਗੋਲੀ ਚਲਾਉਣ ਤੇ ਸਾਡੇ ਤੇ ਕਾਨਗੋ ਸਾਹਿਬ ਤੇ ਸਾਡੇ ਪਟਵਾਰੀ ਸਾਹਿਬ ਦੌੜ ਕੇ ਬਚੇ ਆ।
ਕਿਸ ਦਿਨ ਦੀ ਘਟਨਾ ਹੈ?
ਇਹ ਛੇ ਤਰੀਕ ਦੀ।
ਪਰ ਸਰ, ਉਹ ਤੇ ਕਹਿ ਰਹੇ ਆ ਕਿ ਇਹ ਗਨ ਸ਼ੋਟ ਆ, ਪੁਲਿਸ ਵੀ ਕਹਿ ਰਹੀ ਹੈ ਗਨ ਸ਼ੋਟ ਆ।
ਸੇ ਪੁਲਿਸ ਪੁਲਿਸ ਕਹਿ ਰਹੀ ਆ ਜਿਹੜੀ ਹੈਗੀ ਆ ਅਸਲੇ ਦਾ ਕੀ ਹੈਗਾ, ਅਸਲਾ ਤੇ ਜਿਹੜਾ ਹੈਗਾ ਵੀ ਇੱਕ ਸਵੀ ਕੱਢ ਕੇ ਵੀ ਡਰਾਉਣਾ ਵਾ, ਕੋਈ ਹਥਿਆਰ ਕੱਢ ਕੇ ਡਰਾਉਣਾ ਵਾ, ਜਿਹੜਾ ਸਾਨੂੰ ਨਹੀਂ ਪਤਾ ਵੀ ਪੁਲਿਸ ਕਿਹੜੇ ਹਥਿਆਰ ਹੈਗੀ। ਪੁਲਿਸ ਦੀ ਹਾਜ਼ਰੀ ਵਿੱਚ ਸਭ ਕੁਝ ਹੋਇਆ ਵਾ। ਉਹਨਾਂ ਨੇ ਜਿਹੜਾ ਵਾ ਫਾਇਰ ਦੀ ਆਵਾਜ਼ ਵੀ ਲੱਭਦੀ ਆ, ਪਹਿਲੀ ਜਿਹੜੀ ਹੈਗੀ ਆ ਗੰਨ ਲੈ ਕੇ ਦੌੜੀ ਵੀ ਲੱਭਦੇ ਆ, ਉਹਦੇ ਵਿੱਚ ਸਾਫ਼-ਸਾਫ਼ ਪਤਾ ਲੱਗਦਾ ਵਾ। ਜਦੋਂ ਇਹਨਾਂ ਨੇ ਪਰਚਾ ਕੀਤਾ ਵਾ, ਪਰਚਾ ਵੀ ਉਹਨਾਂ ਦੇਖ ਜਾਂਚ ਕੇ ਕੀਤਾ ਵਾ, ਹੁਣ ਦੋਸ਼ੀਆਂ ਨੂੰ ਫੜਿਆ ਨਹੀਂ ਜਾ ਰਿਹਾ। ਸਾਨੂੰ ਇਹਦੇ ਵਿੱਚ ਪ੍ਰਤੀ ਰੋਸ ਆ, ਅਸੀਂ ਰੋਸ ਵਜੋਂ ਧਰਨਾ ਦਿੱਤਾ, ਇਸੇ ਤਰ੍ਹਾਂ ਧਰਨਾ ਜਾਰੀ ਰਹੇਗਾ। ਸਾਡੇ ਪੱਧਰ ਤੇ ਲੈ ਕੇ ਜਾਵਾਂਗੇ। ਸਾਡੀ ਪੰਜਾਬ ਪੱਧਰ ਦੀ ਜਿਹੜੀ ਪਹਿਲਾਂ ਯੂਨੀਅਨ ਆ, ਉਹ ਸਾਰੀ ਪਹਿਲਾਂ ਉਤਾਵਲੀਆਂ ਵਾ, ਸਾਡੀ ਗੱਲ ਹੋ ਚੁੱਕੀ ਆ ਪੰਜਾਬ ਯੂਨੀਅਨ।
ਰਹੇਗਾ।
ਸਾਡਾ ਧਰਨਾ ਲਗਾਤਾਰ ਜਾਰੀ ਰਹੇਗਾ ਜਦੋਂ ਤੱਕ ਸਾਡੇ ਦੋਸ਼ੀਆਂ ਜਦੋਂ ਤੱਕ ਇਹ ਦੋਸ਼ੀਆਂ ਨੂੰ ਫੜਿਆ ਨਹੀਂ ਜਾਂਦਾ। ਅਸੀਂ ਧਰਨਾ ਇਸੇ ਤਰ੍ਹਾਂ ਲਗਾਤਾਰ ਜਾਰੀ ਰੱਖਾਂਗੇ। ਇਹਦੇ ਵਿੱਚ ਜਿਹੜੇ ਕੰਮ ਦਾ ਜਿਹੜਾ ਹੈਗਾ ਵਾ, ਲੋਕਾਂ ਦਾ ਕੰਮ ਜਿਹੜੇ ਨਹੀਂ ਹੁੰਦੇ, ਉਹਦੇ ਵਿੱਚ ਜਿਹੜਾ ਵਾ ਜ਼ਿੰਮੇਵਾਰੀ ਜਿਹੜੀ ਜ਼ਿਲ੍ਹਾ ਪ੍ਰਸ਼ਾਸਨ ਦੀ ਹੋਵੇਗੀ, ਪੁਲਿਸ ਪ੍ਰਸ਼ਾਸਨ ਦੀ ਹੋਵੇਗੀ।
ਪਿਛਲੇ ਸਮੇਂ ਵਿੱਚ ਮਿਤੀ ਛੇ ਇੱਕ ਦੋ ਹਜ਼ਾਰ ਛੱਬੀ ਨੂੰ ਆਪਾਂ ਮਾਨਯੋਗ ਸੈਸ਼ਨ ਕੋਰਟ ਜੱਜ ਸਾਹਿਬ ਦੇ ਹੁਕਮਾਂ ਮੁਤਾਬਕ ਆਪਾਂ ਦਖਲ ਦੇਣ ਗਏ। ਡਿਊਟੀ ਮੈਜਿਸਟ੍ਰੇਟ ਨਾਇਬ ਤਹਿਸੀਲਦਾਰ ਕਰਮਜੀਤ ਸਿੰਘ, ਲਖਵਿੰਦਰ ਸਿੰਘ ਗਰਦੌਰ ਤੇ ਪੁਲਿਸ ਮੁਲਾਜ਼ਮਾਂ ਦੀ ਹਾਜ਼ਰੀ ਵਿੱਚ ਦਖਲ ਦੇਣ ਗਏ ਜੀ। ਜਦੋਂ ਆਪਾਂ ਮੌਕੇ ਤੇ ਜਾ ਕੇ ਪ੍ਰੋਟੋਕੋਲ ਮੁਤਾਬਕ ਦੂਸਰੀ ਧਿਰ ਨੂੰ ਪੁੱਛਿਆ ਗਿਆ ਵੀ ਤੁਹਾਡੇ ਕੋਲ ਇਸ ਅਦਾਲਤ ਦੇ ਖਿਲਾਫ ਕੋਈ ਉੱਚ ਅਦਾਲਤ ਦਾ ਕੋਈ ਸਟੇ ਜਾਂ ਕੋਈ ਹੋਰ ਚੀਜ਼ ਹੈਗੀ ਤੇ ਸਾਨੂੰ ਮੁਹੱਈਆ ਕਰਾਈ ਜਾਏ। ਉਲਟਾ ਉਹਨਾਂ ਇਹ ਕਾਗਜ਼ ਪੱਤਰ ਦੇਣ ਦੀ ਬਜਾਏ ਜੀ ਸਾਡੇ ਉੱਤੇ ਸਿੱਧੀ ਫਾਇਰਿੰਗ ਕਰ ਦਿੱਤੀ ਜੀ। ਮੈਂ ਤਾਂ ਗਰਦੌਰ ਸਾਹਿਬ ਵੀ ਤੇ ਅਸੀਂ ਟਰੱਕ ਦੇ ਉੱਤੇ ਆੜ ਲੈ ਕੇ ਆਪਣੀ ਜਾਨ ਬਚਾ ਕੇ ਜੀ ਉੱਥੋਂ ਨਿਕਲੇ ਹਾਂ ਜੀ। ਉਸ ਦੀ ਆਪਾਂ ਬਾਅਦ 'ਚ ਆਪਣੇ ਉੱਚ ਅਧਿਕਾਰੀਆਂ ਨੂੰ, ਉੱਚ ਅਫਸਰ ਸਾਹਿਬਾਨਾਂ ਦੀ ਨਾਲੇਜ ਵਿੱਚ ਲਿਆ ਦਿੱਤਾ ਗਿਆ ਸੀ। ਉਹਨਾਂ ਨੇ ਸਾਡਾ ਬਹੁਤ, ਡੀਸੀ ਸਾਹਿਬ ਨੇ, ਪ੍ਰਸ਼ਾਸਨ ਨੇ ਸਾਥ ਦਿੱਤਾ ਜੀ। ਦੋਸ਼ੀਆਂ ਵਿਰੁੱਧ ਐਫ ਆਈ ਆਰ ਹੋ ਗਈ ਜੀ। ਉਸ ਤੋਂ ਬਾਅਦ ਇਹ ਮੇਨ ਅੱਜ ਜਿਹੜਾ ਧਰਨਾ ਇਹ ਜੀ, ਉਹ ਲਗਾਤਾਰ ਜੋ ਦੋਸ਼ੀ ਆ ਉਸ ਤਰ੍ਹਾਂ ਹੀ ਫਿਰ ਰਹੇ ਆ ਤੇ ਸਾਨੂੰ ਆਏ ਬਗਾਏ ਕੇ ਆ ਸੁਨਾਹ ਪਹੁੰਚਾ ਕੇ ਜਾਂ ਕੁਛ ਡਰਾ ਧਮਕਾ ਰਹੇ ਆ ਜੀ। ਉਸ ਦੀ ਜਿੰਨਾ ਚਿਰ ਉਹਨਾਂ ਦੀ ਅਰੈਸਟ ਨਹੀਂ ਹੁੰਦੀ, ਉਨਾ ਚਿਰ ਜੀ ਇਹ ਸਾਡਾ ਧਰਨਾ ਪੂਰਨ ਜਮਾਬੰਦੀ ਦੇ ਨਾਲ ਲਗਾਤਾਰ ਚਾਲੂ ਰਹੇਗਾ ਜੀ।
ਮੰਗ ਕੀ ਰੱਖੀ ਮੇਨ?
ਮੰਗ ਜੀ ਇਹੋ ਹੀ ਰੱਖੀ ਆ ਜੀ, ਜੋ ਦੋਸ਼ੀ ਆ ਉਹਨਾਂ ਨੂੰ ਅਰੈਸਟ ਕੀਤਾ ਜਾਏ ਜੀ ਤੇ ਬਣਦੀ ਕਾਨੂੰਨੀ ਕਾਰਵਾਈ ਉਹਨਾਂ ਤੇ ਕੀਤੀ ਜਾਏ ਜੀ।
ਜੇ ਮੰਗ ਨਹੀਂ ਪੂਰੀ ਹੁੰਦੀ ਤਾਂ ਕੀ ਅੱਗੇ ਰਣਨੀਤੀ ਹੋਏਗੀ?
ਮੰਗ ਨਾ ਪੂਰੀ ਹੈ ਜੀ, ਇਹ ਧਰਨਾ ਅੱਜ ਸਬ ਤਹਿਸੀਲ ਨੋਸ਼ਹਿਰਾ ਮੱਝਾ ਸਿੰਘ ਦੇ ਵਿੱਚ ਲੱਗਾ ਆ, ਫਿਰ ਇਹ ਜ਼ਿਲ੍ਹੇ ਲੈਵਲ ਤੇ ਲੱਗੇਗਾ ਜੀ ਤੇ ਪੰਜਾਬ ਸਟੇਟ ਦੀ ਨੌਲੇਜ ਵਿੱਚ ਹੈ ਜੀ। ਇਹ ਸਾਰਾ ਧਰਨੇ ਦੀ ਜਾਣਕਾਰੀ ਬਾਅਦ 'ਚ ਪੰਜਾਬ ਲੈਵਲ ਤੇ ਚਲਾਇਆ ਜਾਏਗਾ ਜੀ, ਜਿੰਨਾ ਚਿਰ ਇਹ ਮੰਗਾਂ ਪੂਰੀਆਂ ਨਹੀਂ ਹੁੰਦੀਆਂ।
ਅੱਜ ਦਾ ਧਰਨਾ ਕਿੰਨੀ ਦੇਰ ਤੱਕ ਜਾਰੀ ਰਹੇਗਾ?
ਹਾਂਜੀ, ਅੱਜ ਦਾ ਧਰਨਾ ਜੀ ਲਗਭਗ ਇੱਕ ਵਜੇ ਤੱਕ ਜਾਰੀ ਰਹੇਗਾ ਜੀ।
ਅੱਜ ਦਾ ਧਰਨਾ ਕਿੰਨੇ ਵਜੇ ਤੱਕ ਰਹੇਗਾ? ਕੋਈ ਕੰਮ ਨਹੀਂ ਕੀਤਾ ਜਾਏਗਾ?
ਨਹੀਂ ਜੀ, ਕੰਮ ਮੁਕੰਮਲ ਬੰਦ ਆ ਜੀ ਸਾਰਾ ਜੀ।
ਕੀ ਕੀ ਆਰੋਪ ਲਗਾਏ ਗਏ ਜੀ, ਦੱਸਿਆ ਜਾਏ। ਪਹਿਲਾਂ ਸਭ ਤੋਂ ਵੱਡੀ ਗੱਲ ਇਹ ਹੈ ਜੀ, ਮਾਨਯੋਗ ਅਦਾਲਤ ਸੈਸ਼ਨ ਕੋਰਟ ਉਹ ਕਿਸੇ ਮੁਲਾਜ਼ਮ ਕੋ ਹੇਠ ਗੁੰਮਰਾਹ ਹੋਣ ਵਾਲੀ ਨਹੀਂ ਜੀ। ਇਹ ਜੋ ਸੈਸ਼ਨ ਕੋਰਟ ਅਦਾਲਤ ਨੇ ਸਭ ਕੁਝ ਵੇਖ ਜਾਂਚ ਕੇ ਆਰਡਰ ਕੀਤੇ ਆ। ਦੂਸਰੀ ਗੱਲ ਇਹ ਜੀ, ਉਹਨਾਂ ਨੇ ਆਪ ਹੀ ਕਿਹਾ ਜੀ ਇਹ ਸਾਡਾ ਕੇਸ ਦੋ ਹਜ਼ਾਰ ਬਾਰਾਂ ਤੋਂ ਚੱਲਦਾ ਆ ਰਿਹਾ ਸੀ, ਦੋ ਹਜ਼ਾਰ ਬਾਈ 'ਚ ਰਜਿਸਟਰੀ ਹੋਈ ਆ, ਜਦ ਕਿ ਮੈਂ ਇਸ ਹਲਕੇ ਵਿੱਚ ਦੋ ਹਜ਼ਾਰ ਚੌਵੀ ਵਿੱਚ ਆਇਆ ਤੇ ਪਹਿਲੀ ਵਾਰੀ ਅਦਾਲਤ ਦੇ ਹੁਕਮ ਆਏ ਤੇ ਉਹਨਾਂ ਮੁਤਾਬਕ ਦਖਲ ਦਿਵਾਉਣ ਗਏ ਆ। ਇਹ ਆਰੋਪ ਜਿਹੜੇ ਬੇਬੁਨਿਆਦ ਝੂਠੇ ਆ ਜੀ। ਇਸ ਬਾਰੇ ਮੈਂ ਆਪਣੇ ਉੱਚ ਅਧਿਕਾਰੀਆਂ ਕੋਲ ਕਿਸੇ ਵੀ ਤਰ੍ਹਾਂ ਦੀ ਜਾਂਚ ਕਰਾਉਣ ਲਈ ਤਿਆਰ ਆ, ਮਾਣਯੋਗ ਅਦਾਲਤ ਦੇ ਰਾਹੀਂ ਜਾਂਚ ਕ- ਕਰਾਉਣ ਲਈ ਤਿਆਰ ਆ। ਜੇ ਮੇਰੇ ਵੱਲੋਂ ਕੋਈ ਕਿਸੇ ਦਾ ਵੀ ਕੋਈ ਨੁਕਸਾਨ ਕੀਤਾ ਗਿਆ ਜਾਂ ਕਿਸੇ ਨਾਲ ਕੋਈ ਗਲਤ ਰਿਕਾਰਡ ਪੇਸ਼ ਕੀਤਾ ਗਿਆ, ਮੈਂ ਉਹਦਾ ਜ਼ਿੰਮੇਵਾਰ ਖੁਦ ਹੋਵਾਂਗਾ ਜੀ। ਮੈਂ ਇਹ ਜਾਂਚ ਕਰਾਉਣ ਲਈ ਬਿਲਕੁਲ ਤਿਆਰ ਹਾਂ ਜੀ।